ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ, ਤੇ ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੇ ਆਪਾਂ ਵੀ ਠੀਕ ਠਾਕ ਹਾਂ ਜੀ। ਇਹ ਬਣਾ ਰਹੇ ਹਾਂ ਜੀ ਆਪਾਂ ਗੋਭੀ ਦੀ ਸਬਜ਼ੀ। ਇਸ ਸੀਜ਼ਨ ਦੀ ਪਹਿਲੀ ਵਾਰੀ ਬਣਾ ਰਹੇ ਹਾਂ ਜੀ ਆਪਾਂ ਗੋਭੀ, ਪਰ ਫੁੱਲ ਜ਼ਿਆਦਾ ਵਧੀਆ ਨਹੀਂ ਸੀਗੇ, ਖਿੰਡੇ ਜਿਹੇ ਫੁੱਲ ਸੀਗੇ ਜੀ। ਇਹ ਪਿਆਜ਼ ਪਾ ਲੈਨੇ ਆਪਾਂ, ਸਰ੍ਹੋਂ ਦੇ ਤੇਲ 'ਚ ਬਣਾ ਰਹੇ ਹਾਂ ਆਪਾਂ ਇਹਨੂੰ, ਕਰਾਰੀ ਬਣਦੀ ਹੈ ਜੀ ਸਰ੍ਹੋਂ ਦੇ ਤੇਲ 'ਚ। ਜੀਰਾ ਪਾ ਲਿਆ ਸੀ ਪਿਆਜ਼ ਪਾ ਕੇ, ਤੇ ਇਹ ਨਾਲ ਹੀ ਆਪਾਂ ਜੀ ਜਿਹੜੇ ਗੋਭੀ ਦੇ ਟੰਡਲ ਜਿਹੇ ਹੁੰਦੇ ਨੇ ਕੈੜੇ, ਖਿੰਡੇ ਜਿਹੇ ਫੁੱਲਾਂ ਕਰਕੇ ਥੋੜ੍ਹੇ ਜਿਹੇ ਕੈੜੇ ਸੀਗੇ ਜੀ, ਉਹ ਪਿਆਜ਼ਾਂ ਦੇ ਨਾਲ ਹੀ ਪਾ ਦਿੱਤੇ ਨੇ ਆਪਾਂ। ਤੇ ਨਾਲ ਪਾ ਦਾਂਗੇ ਜੀ ਟਮਾਟਰ ਕੱਟ ਕੇ। ਚੰਗੀ ਤਰ੍ਹਾਂ ਇਹਨਾਂ ਨੂੰ ਪਹਿਲਾਂ ਭੁੰਨ ਲਾਂਗੇ ਆਪਾਂ। ਗੋਭੀ ਤਾਂ ਜਲਦੀ ਘੁਲ ਜਾਂਦੀ ਹੈ ਜੀ, ਇਹਨਾਂ ਨੂੰ ਇਹ ਟਾਈਮ ਲੱਗਦਾ। ਇਹ ਸੀਜ਼ਨ ਦੀ ਪਹਿਲੀ ਵਾਰੀ ਗੋਭੀ ਬਣਾ ਰਹੇ ਹਾਂ। ਤੇ ਨਾਲ ਆਪਾਂ ਕੱਟ ਲਈਆਂ ਨੇ ਜੀ ਹਰੀਆਂ ਮਿਰਚਾਂ, ਕੁਛ ਲਾਲ ਮਿਰਚ ਪਾ ਦਾਂਗੇ। ਤਿੰਨ ਹਰੀਆਂ ਮਿਰਚਾਂ ਕੱਟ ਲਈਆਂ ਸੀ। ਮੀਡੀਅਮ ਜਿਹੇ ਸੇਕ ਦੇ ਉੱਤੇ ਭੁੰਨਦੇ ਆ ਜੀ ਤੜਕਾ ਆਪਾਂ, ਵਧੀਆ ਬਣਦੀ ਹੈ ਸਬਜ਼ੀ ਫਿਰ। ਇਹ ਨਾਲ ਆਪਾਂ ਇੱਧਰ ਧਰ ਲਾਂਗੇ ਜੀ ਦੁੱਧ ਗਰਮ ਹੋਣ ਲਈ। ਮਲਾਈ ਲਾਹ ਲਈ ਆਪਾਂ ਦੁੱਧ ਤੋਂ ਤੇ ਦੁੱਧ ਨੂੰ ਧਰ ਲਾਂਗੇ ਗਰਮ, ਦੋਨੇ ਕੰਮ ਹੋ ਜਾਣਗੇ ਜੀ ਨਾਲ ਨਾਲ। ਅੱਜ ਕੈਮਰਾ ਦੂਸਰੀ ਸਾਈਡ ਤੋਂ ਲਾਇਆ ਸੀਗਾ ਜੀ ਮੈਂ, ਇੱਧਰੋਂ ਮੈਨੂੰ ਥੋੜ੍ਹਾ ਜਿਹਾ ਔਖਾ ਲੱਗਦਾ, ਪੁੱਠੇ ਜਿਹੇ ਪਾਸੇ ਲੱਗਦਾ ਜੀ, ਪੁੱਠਾ ਜਿਹਾ ਕੈਮਰਾ ਲੱਗ ਗਿਆ, ਉੱਧਰੋਂ ਸੈੱਟ ਰਹਿੰਦਾ ਜੀ। ਵੀਡੀਓ ਵੀ ਪਹਿਲੀ ਵਾਰੀ ਇੱਧਰੋਂ ਬਣਾਈ ਹੈ ਜੀ, ਪਤਾ ਨਹੀਂ ਵੀ ਕਿਹੋ ਜਿਹੀ ਬਣੂ, ਠੀਕ ਬਣੀ ਹੈ ਵੈਸੇ। ਇੱਧਰ ਕੰਧ ਵਾਲੀ ਸਾਈਡ ਆ ਜਾਂਦਾ ਨਾ ਜੀ ਕੈਮਰਾ, ਦਿਖਦਾ ਨਹੀਂ ਹੈਗਾ, ਫਿਰ ਕੰਧ ਦੇ ਨੇੜੇ ਲਾਉਣਾ ਪੈਂਦਾ। ਦੁੱਧ ਧਰ ਲਿਆ ਆਪਾਂ ਉਬਾਲੀ ਆਉਣ ਲਈ। ਦਹੀਂ ਵਾਲਾ ਦੁੱਧ ਠੰਡਾ ਹੋ ਜਾਂਦਾ ਜੀ, ਫਿਰ ਜਾਗ ਲਾਇਆ ਜਾਂਦਾ। ਜੇ ਲੇਟ ਉਬਾਲੀ ਦਿੰਦੇ ਆਪਾਂ ਫਿਰ ਠੰਡਾ ਨਹੀਂ ਹੁੰਦਾ। ਇਹ ਟਮਾਟਰ ਤੇ ਹਰੀ ਮਿਰਚ ਵੀ ਪਾ ਲਈ ਆਪਾਂ ਵਿੱਚ। ਭੁੰਨ ਲਾਂਗੇ ਜੀ ਟਮਾਟਰ ਪਾਉਣ ਤੋਂ ਬਾਅਦ ਆਪਾਂ ਦੋ ਤਿੰਨ ਮਿੰਟ।
ਤਿੰਨ ਲਏ ਨੇ ਜੀ ਆਲੂ ਮੀਡੀਅਮ ਸਾਈਜ਼ ਦੇ, ਇਹਨਾਂ ਨੂੰ ਕੱਟ ਲਾਂਗੇ ਆਪਾਂ। ਕੱਟ ਕੇ ਪਾਣੀ ਦੇ ਵਿੱਚ ਪਾ ਕੇ ਰੱਖ ਦਾਂਗੇ, ਕਾਲੇ ਨਹੀਂ ਹੋਣਗੇ। ਕਰਦਾਂ ਬਹੁਤ ਛੇਤੀ ਖੁੰਡੀਆਂ ਹੋ ਜਾਂਦੀਆਂ ਨੇ ਜੀ। ਤਿੰਨ ਚਾਰ ਕੁ ਮਹੀਨੇ ਹੋਏ ਨੇ ਲੈ ਕੇ ਆਂਦੀਆਂ ਨੂੰ, ਪਤਾ ਨਹੀਂ ਕੀ ਹੋ ਜਾਂਦਾ, ਵਧੀਆ ਨਹੀਂ ਦਿੰਦੇ ਕਰਦਾਂ, ਜਿੰਨਾ ਮਰਜ਼ੀ ਕਹਿ ਕੇ ਲੈ ਆਈਏ। ਦੁੱਧ ਠੰਡਾ ਸੀਗਾ, ਫਰਿੱਜ 'ਚੋਂ ਕੱਢਣ ਸਾਰ ਰੱਖਤਾ ਮੈਂ ਇਹਦੇ ਉੱਤੇ। ਵੈਸੇ ਅੱਧਾ ਘੰਟਾ ਆਪਾਂ ਨੂੰ ਪਹਿਲਾਂ ਕੱਢ ਕੇ ਰੱਖਣਾ ਚਾਹੀਦਾ ਬਾਹਰ। ਇਹ ਆਲੂਆਂ ਦੇ ਵਿੱਚ ਆਪਾਂ ਪਾਣੀ ਪਾ ਕੇ ਰੱਖ ਦੇਵਾਂਗੇ, ਧੋ ਕੇ ਪਹਿਲਾਂ ਦੋ ਤਿੰਨ ਵਾਰੀ ਉਹਨਾਂ ਨੂੰ, ਫੇਰ ਪਾਣੀ ਪਾ ਕੇ ਰੱਖਾਂਗੇ। ਮਸਾਲਾ ਆਪਣਾ ਭੁੱਜਣ ਵਾਲਾ ਹੀ ਹੈ ਜੀ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਲੂਣ ਪਾ ਦਾਂਗੇ ਦੋ ਕੁ ਮਿੰਟ ਪਹਿਲਾਂ, ਬਾਕੀ ਮਸਾਲੇ ਬਾਅਦ 'ਚ ਪਾਵਾਂਗੇ। ਲੂਣ ਨਾਲ ਜਲਦੀ ਪੱਕ ਜੂਗਾ ਜੀ, ਨਾਲੇ ਟਮਾਟਰ ਪੱਕ ਜੂਗਾ। ਸਾਰੇ ਭੈਣ ਭਰਾ ਬਹੁਤ ਪਿਆਰ ਦੇ ਰਹੇ ਹੋ ਜੀ ਤੁਸੀਂ, ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਬਣਾਈ ਰੱਖਿਓ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਹੋਰ ਲੂਣ ਮਿਰਚ, ਮਿਰਚ ਹਲਦੀ ਤੇ ਥੋੜ੍ਹੀ ਜਿਹੀ ਪਾਈ ਸੀਗੀ ਜੀ ਸੁੱਕੀ ਮੇਥੀ, ਤੇ ਨਾਲ ਆਪਾਂ ਪਾਵਾਂਗੇ ਜੀ ਦੇਗੀ ਮਿਰਚ। ਦੇਗੀ ਮਿਰਚ ਨਾਲ ਕਲਰ ਸੋਹਣਾ ਹੋ ਜਾਊਗਾ ਜੀ ਇਹਦਾ। ਇਹ ਥੋੜ੍ਹੀ ਜਿਹੀ ਗੋਭੀ ਫੁੱਲ ਹੋਰ ਤਰ੍ਹਾਂ ਦੇ ਸੀਗੇ। ਥੋੜ੍ਹਾ ਜਿਹਾ ਪਾ ਲਿਆ ਜੀ ਪਾਣੀ, ਮਸਾਲਾ ਚੰਗੀ ਤਰ੍ਹਾਂ ਭੁੱਜ ਜੂਗਾ। ਇੱਧਰੋਂ ਕੈਮਰਾ ਲਾਉਣ ਨਾਲ ਜੀ ਮੈਨੂੰ ਐਂ ਲੱਗਦਾ ਹੁੰਦਾ ਵੀ ਮੇਰੀ ਬਾਂਹ ਮੂਹਰੇ ਆਉਂਦੀ ਹੋਊ, ਇੱਧਰੋਂ ਨਹੀਂ ਦਿਖਣਾ। ਉੱਧਰੋਂ ਕੈਮਰਾ ਲਾ ਕੇ ਪਰਲੀ ਸਾਈਡ ਤੋਂ ਫਿਰ ਸਹੀ ਰਹਿੰਦਾ। ਤੇ ਇਹ ਆ ਪਾ ਲਏ ਨੇ ਜੀ ਆਪਾਂ ਆਲੂ। ਆਲੂਆਂ ਦੇ ਵਿੱਚ ਲੂਣ ਮਿਰਚ ਰਚ ਜੂਗਾ ਚੰਗੀ ਤਰ੍ਹਾਂ। ਤਿੰਨ ਚਾਰ ਮਿੰਟ ਪਹਿਲਾਂ ਆਲੂ ਪਕਾਵਾਂਗੇ, ਗੋਭੀ ਪਾਵਾਂਗੇ ਜੀ ਬਾਅਦ 'ਚ। ਥੋੜ੍ਹਾ ਜਿਹਾ ਨਾਲ ਪਾ ਦਿੱਤਾ ਜੀ ਪਾਣੀ ਆਪਾਂ।
ਇਹ ਦੇਗੀ ਮਿਰਚ ਹੁਣ ਪਾ ਰਹੀ ਹਾਂ ਜੀ। ਨਾਲੇ ਤਾਂ ਆਲੂ ਪੱਕ ਜਾਣਗੇ ਜੀ ਚੰਗੀ ਤਰ੍ਹਾਂ ਤੇ ਨਾਲੇ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਜਾਊਗਾ, ਤੇਲ ਛੱਡ ਦੇਊਗਾ ਮਸਾਲਾ। ਫਿਰ ਗੋਭੀ ਪਾਵਾਂਗੇ ਆਪਾਂ ਇਹਦੇ ਵਿੱਚ। ਸਿਮ ਤੇ ਕਰਕੇ ਗੈਸ ਨੂੰ ਢੱਕ ਕੇ ਰੱਖ ਦਾਂਗੇ ਆਪਾਂ ਤਿੰਨ ਚਾਰ ਮਿੰਟਾਂ ਲਈ। ਇਹ ਰੱਖ ਲਈ ਜੀ ਆਪਾਂ ਗੋਭੀ ਧੋ ਕੇ, ਪਾਣੀ ਨੁੱਚੜ ਜਾਊਗਾ ਇਹਦਾ ਚੰਗੀ ਤਰ੍ਹਾਂ। ਕਈ ਪਾਣੀਆਂ ਨਾਲ ਧੋਤੀ ਸੀਗੀ ਜੀ ਆਪਾਂ, ਤਿੰਨ ਚਾਰ ਪਾਣੀ ਪਾ ਕੇ। ਘਰ ਦੀਆਂ ਸਬਜ਼ੀਆਂ ਵੱਧ ਸਵਾਦ ਬਣਦੀਆਂ ਜੀ, ਮੁੱਲ ਦੀ ਸਬਜ਼ੀ ਉਨੀ ਸਵਾਦ ਨਹੀਂ ਬਣਦੀ। ਮਸਾਲਾ ਆਪਣਾ ਭੁੱਜ ਗਿਆ ਜੀ, ਤੇਲ ਛੱਡ ਦਿੱਤਾ ਇਹਨੇ। ਆਲੂ ਵੀ ਅੱਧੇ ਭੁੱਜ ਗਏ ਸੀਗੇ ਜੀ, ਹਾਫ ਕੁੱਕ ਹੋ ਗਏ ਸੀ। ਤੇ ਹੁਣ ਪਾ ਦਾਂਗੇ ਆਪਾਂ ਗੋਭੀ। ਗੈਸ ਆਪਾਂ ਘੱਟ ਤੇ ਹੀ ਰੱਖਾਂਗੇ ਜੀ, ਫੁੱਲ ਨਹੀਂ ਕਰਦੇ। ਚੰਗੀ ਤਰ੍ਹਾਂ ਇਹਨੂੰ ਮਸਾਲੇ ਦੇ ਨਾਲ ਆਪਾਂ ਮਿਕਸ ਕਰ ਦਾਂਗੇ। ਉਧਰ ਦੁੱਧ ਦੇਖ ਰਹੀ ਸੀ ਮੈਂ ਜੀ, ਉਬਾਲੀ ਆਉਣ ਵਾਲੀ ਉਹਨੂੰ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜਿਹੜੇ ਭੈਣ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਤੇ ਸਪੋਰਟ ਦੀ ਜ਼ਰੂਰਤ ਹੈ ਆਪਾਂ ਨੂੰ, ਸਪੋਰਟ ਵੱਧ ਤੋਂ ਵੱਧ ਕਰਿਓ ਜੀ। ਸਾਰੇ ਭੈਣ ਭਰਾ ਇੱਕ ਦੂਸਰੇ ਦੀ ਸਪੋਰਟ ਕਰਿਆ ਕਰੋ। ਇਹ ਆਪਾਂ ਮਿਕਸ ਕਰਕੇ ਸਬਜ਼ੀ ਢੱਕ ਦਿੱਤੀ ਹੈ ਜੀ। ਹੁਣ ਇਹ ਤਿੰਨ ਚਾਰ ਮਿੰਟਾਂ ਬਾਅਦ ਆਪਾਂ ਕੜਛੀ ਫੇਰ ਦਾਂਗੇ ਇਹਦੇ ਵਿੱਚ। ਗੈਸ ਆਪਣਾ ਬਿਲਕੁਲ ਘੱਟ ਤੇ ਹੀ ਹੈ।
ਦਿਨ ਨੂੰ ਆਪਾਂ ਸੈੱਟ ਕਰਕੇ ਰੱਖ ਲਿਆ ਕਰਾਂਗੇ ਜੀ ਵੀਡੀਓ, ਹੁਣ ਸ਼ਾਮ ਨੂੰ ਸੱਤ ਵਜੇ ਅਪਲੋਡ ਕਰ ਦਿਆ ਕਰਾਂਗੇ। ਦੁੱਧ ਨੂੰ ਉਬਾਲੀ ਆ ਗਈ ਸੀ, ਗੈਸ ਆਪਾਂ ਬੰਦ ਕਰ ਦਿੱਤਾ। ਸਬਜ਼ੀ ਵੀ ਆਪਣੀ ਬਣ ਗਈ ਜੀ। ਹਰਾ ਧਨੀਆ ਨਹੀਂ ਹੈਗਾ ਸੀ, ਜੇ ਹਰਾ ਧਨੀਆ ਪਾ ਲਈਏ ਉੱਪਰ ਤਾਂ ਹੋਰ ਟੇਸਟ ਵੱਧ ਜਾਂਦਾ ਸਬਜ਼ੀ ਦਾ। ਲਓ ਜੀ, ਸਬਜ਼ੀ ਆਪਣੀ ਤਿਆਰ ਹੈ, ਗੈਸ ਬੰਦ ਕਰ ਦਾਂਗੇ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਬਾਏ ਬਾਏ ਜੀ।